ਸਤਿ ਸ਼੍ਰੀ ਅਕਾਲ ਸਾਰੇ ਪੰਜਾਬ ਫੋਰਕਾਸਟ ਵਿੱਚ ਸਵਾਗਤ ਕਰਦੇ ਹਾਂ। ਸਾਡੇ ਤੇ ਜੁੜ ਕੇ ਚੈਨਲ ਤੋਂ ਫਿਰ ਤੋਂ ਪਰਮਾਤਮਾ ਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਜੋ ਕਿ 23 ਮਾਰਚ ਹੋ ਚੁੱਕੀ ਹੈ। ਸੋ ਅੱਜ ਦਾ ਦਿਨ ਜੋ ਕਿ rajguru, sukhdev ਅਤੇ Bhagat singh ਜੀ ਨੂੰ ਜੋ ਕਿ ਸ਼ਹੀਦੀ ਸਜ਼ਾ ਦਿੱਤੀ ਗਈ ਸੀ। ਸੋ ਕਿਉਂਕਿ ਉਹਨਾਂ ਨੇ ਜੋ ਦੇਸ਼ ਵਾਸੀਆਂ, ਆਪਣੇ ਭਾਰਤ ਦੇ ਲੋਕਾਂ ਨੂੰ ਜੋ ਕਿ ਜ਼ੁਲਮਾਂ ਤੋਂ ਬਚਾਇਆ ਸੀ, ਜੋ ਕਿ ਇੰਨੇ ਜੋ ਕਿ ਉਹਦੇ ਅੱਤਿਆਚਾਰ ਹੋਏ ਸਨ, ਇੰਨੇ ਜੋ ਕਿ ਤੇ ਗੋਲੀਆਂ ਚੱਲੀਆਂ ਸਨ ਜਾਂ ਕੁਝ ਹੋਰ ਜੋ ਕਿ ਧਮਾਕੇ ਹੋਏ ਸਨ, ਉਹਨਾਂ ਨੇ ਉਹਨਾਂ ਜੋ ਕਿ ਦੁਸ਼ਮਣਾਂ ਨੂੰ ਦੇਸ਼ ਵਿੱਚ ਆਉਣ ਤੋਂ ਰੋਕਿਆ ਅਤੇ ਉਹ ਲੜੇ। ਮੈਂ ਅੱਗੇ ਆ ਕੇ ਉਹ ਉਹਨਾਂ ਨੇ ਸਾਹਮਣਾ ਮੁਕਾਬਲਾ ਕੀਤਾ ਅਤੇ ਬਾਅਦ 'ਚੋਂ ਜਾਂਦੇ ਜਾਂਦੇ ਉਹ ਸ਼ਹੀਦੀ ਪਾ ਕੇ ਅਤੇ ਉਹਨਾਂ ਨੂੰ ਫਾਂਸੀ ਸਜ਼ਾ ਹੋ ਗਈ ਸੀ। ਸੋ ਉਸ ਤੋਂ ਬਾਅਦ ਜੋ ਕਿ ਲੋਕ ਉਹਨਾਂ ਨੂੰ ਯਾਦ ਕਰ ਰਹੇ ਨੇ, ਸੋ ਯਾਦ ਕਰਨਾ ਵੀ ਚਾਹੀਦਾ, ਕਿਉਂਕਿ ਇਹਨੇ ਜੋ ਕਿ ਮਹਾਨ ਜਦੋਂ ਵੀ ਸੂਰਮੇ ਪੈਦਾ ਦੇਸ਼ ਵਿੱਚ ਆਉਂਦੇ ਨੇ ਤਾਂ ਅਤੇ ਮਹਾਨ ਯੋਧੇ ਇਸ ਦੁਨੀਆ ਵਿੱਚ ਆਉਂਦੇ ਨੇ ਤਾਂ ਜਾਂ ਭਾਰਤ ਵਿੱਚ ਆਉਂਦੇ ਨੇ ਤਾਂ ਉਹ ਕੁਝ ਨਾ ਕੁਝ ਆਪਣੇ ਸੁਧਾਰਨ ਵਾਸਤੇ ਹੀ ਆਉਂਦੇ ਨੇ। ਜੋ ਕਿ ਇਹਨਾਂ ਦੇ ਹਾਲਾਤ ਵਿਗੜੇ ਹੋਏ ਸਨ ਪਹਿਲਾਂ, ਉਹਨਾਂ ਨੇ ਇਹਨਾਂ ਨੂੰ ਸਹੀ ਕੀਤਾ ਅਤੇ ਇਸ ਵਿੱਚ ਜੋ ਕਿ ਵਾਧੂ ਘਾਟੂ ਲੋਕ ਪੈਦਾ ਹੋਏ ਸਨ, ਜਿਨ੍ਹਾਂ ਨੇ ਕੁਝ ਜੋ ਕਿ ਸਾਨੂੰ ਜੋ ਕਿ ਗ੍ਰਿਫਤਾਰ ਕੀਤਾ ਹੋਇਆ ਸੀ, ਹੋਰ ਲੋਕਾਂ ਨੇ ਗ੍ਰਿਫਤਾਰ ਕੰਮ ਕਰਵਾ ਰਹੇ ਸਨ। ਸੋ ਇਹ ਜੋ ਕਿ ਇਹਨਾਂ ਨੂੰ ਆਜ਼ਾਦ ਕਰਵਾਇਆ ਅਤੇ ਇਹਨਾਂ ਲੋਕਾਂ ਨੂੰ ਜੋ ਕਿ 'ਤੇ ਹਮਲਾ ਕੀਤਾ ਅਤੇ ਉਹਨਾਂ ਲੋਕਾਂ ਨੂੰ ਜੋ ਕਿ ਮੌਤ ਦੇ ਘਾਟ ਉਤਾਰ ਕੇ ਆਪ ਫਾਂਸੀ ਸਜ਼ਾ ਵਿੱਚ ਹਾਜ਼ਰ ਹੋ ਗਏ ਸਨ। ਜੇਕਰ ਅਸੀਂ ਇਹਨਾਂ ਨੂੰ ਅੱਜ ਕੱਲ੍ਹ ਭੁੱਲ ਗਏ ਤਾਂ ਫਿਰ ਸਾਡੀ ਗਲਤੀ ਹੈ, ਕਿਉਂਕਿ ਇੱਕ ਤਾਂ ਇਹ ਕੋਕ ਨੇ ਮਾਵਾਂ ਧੰਨ ਹੋਣਗੇ ਜਿਨ੍ਹਾਂ ਨੇ ਇੱਕ ਜੋ ਕਿ ਬਹਾਦਰ ਸੂਰਮੇ ਪੈਦਾ ਕੀਤੇ ਅਤੇ ਧੰਨ ਜਿਗਰਾ ਇਹਨਾਂ ਜੋ ਕਿ ਤਿੰਨਾਂ ਸੂਰਮਿਆਂ ਦਾ, ਜੇ ਉਹ ਆਪਣੇ ਜੋ ਕਿ ਘਰ ਛੱਡ ਕੇ ਆਪਣੇ ਜੋ ਕਿ ਦੇਸ਼ ਦੇ ਖਾਤਰ, ਆਪਣੇ ਪੰਜਾਬ ਦੀ ਖਾਤਰ ਅਤੇ ਆਪਣੇ ਭਾਰਤ ਦੀ ਖਾਤਰ ਸ਼ਹੀਦੀਆਂ ਪਾ ਗਏ। ਸੋ ਸਾਨੂੰ ਕਦੇ ਵੀ ਇਹਨਾਂ ਜੋ ਕਿ ਉਹ ਜੋ ਹੋਇਆ ਸੀ ਉਹਨਾਂ ਨੂੰ ਭੁੱਲਣਾ ਚਾਹੀਦਾ। ਸੋ ਉਹਨਾਂ ਜੋ ਕਿ Bhagat singh ਪਤਾ ਹੀ ਸੀ ਕਿ ਜੋ ਕਿ ਪੜ੍ਹਿਆ ਲਿਖਿਆ ਵਿਦਿਆਰਥੀ ਵਕੀਲ ਸਨ। ਸੋ ਇੰਨਾ ਕੁਝ ਹੋਣ ਦੇ ਬਾਵਜੂਦ ਵੀ ਉਹ ਜੋ ਕਿ ਸਾਹਮਣੇ ਪਿੱਛੇ ਨਹੀਂ ਹਟਿਆ, ਉਹਨਾਂ ਫਿਰ ਤੋਂ ਮੁਕਾਬਲਾ ਕੀਤਾ ਅਤੇ ਸਾਨੂੰ ਜੋ ਕਿ ਲੋਕਾਂ ਨੂੰ ਵੱਧ ਤੋਂ ਵੱਧ ਨਾ ਜੋ ਕਿ ਖਾਸ ਜੋ ਕਿ ਵਿਸ਼ਿਆਂ ਵੱਲ ਖਾਸ ਦੇਣਾ ਚਾਹੀਦਾ ਤਾਂ ਕਿ ਸਾਡਾ ਜੋ ਕਿ ਦੇਸ਼ ਅੱਗੇ ਵਧੇ, ਜੋ ਪਿੱਛੇ ਜੋ ਕਿ ਇਹ ਹਾਲਤ ਹੋਈ ਸਾਨੂੰ ਤੋਂ ਬਚਾਅ ਹੋਵੇ। ਅਤੇ ਹੁਣ ਇਜਾਜ਼ਤ ਦਿਓ ਜੀ, ਧੰਨਵਾਦ।